ਚਾਹਾਂਗੀ ਕਿ ਅੱਜ 7ਵੇਂ ਹਾਊਸ ਦੀ ਪਹਿਲੀ ਜਿਹੜੀ ਮੀਟਿੰਗ ਹੈ ਉਹ ਕੀਤੀ ਗਈ ਸੀ ਜਿਸ ਦਾ ਮੁੱਖ ਟੀਚਾ ਬਜਟ ਨੂੰ ਲੈ ਕੇ ਰੱਖਿਆ ਗਿਆ ਸੀ ਔਰ ਸ਼ਹਿਰ ਦੇ ਬਹੁ ਪੱਖੀ ਵਿਕਾਸ ਵਾਸਤੇ ਜੋ ਬਜਟ ਰੈਡੀ ਕੀਤਾ ਗਿਆ ਸੀ ਸੋ ਪੇਸ਼ ਕੀਤਾ ਗਿਆ ਔਰ ਉਮੀਦ ਕਰਦੇ ਆ ਕਿ ਇਸ ਬਜਟ ਰਾਹੀਂ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਵਾਚਟ ਚੰਗੀ ਕੰਮ ਕਰ ਸਕੇਗਾ ਅਪ੍ਰੋਕਸੀਮੇਟਲੀ 1100 ਕਰੋੜ ਦਾ ਜਿਹੜਾ ਇਹ ਬਜਟ ਪਾਸ ਆਊਟ ਕੀਤਾ ਗਿਆ ਜਿਦੇ ਚੋਂ 400 ਕਰੋੜ ਦੇ ਕਰੀਬ ਕਰੀਬ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਰਿਜ਼ਰਵ ਕੀਤਾ ਗਿਆ ਹੈ ਜੀ ਹੋਰ ਜਿਹੜੇ ਤੇ ਕੀ ਕਾਂਗਰਸ ਆਪ ਲੋਕਾਂ ਦਾ ਮੌਕੇ ਤੇ ਮੈਂ ਜਰੂਰ ਕਹਾਂਗੀ ਮੇਰੇ ਨਾਲ ਵਾਅਦਾ ਕਿ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਸਮਿਆਂ ਦੇ ਵਿੱਚ ਇਹ ਸਭ ਕੀ ਕਰਦੇ ਰਹੇ ਨੇ ਜਾਂ ਤਾਂ ਕਿਸੇ ਵਿਕਾਸ ਦੇ ਮੁੱਦੇ ਤੇ ਗੱਲ ਕਰਦੇ ਫਿਰ ਤਾਂ ਆਪਾਂ ਮੰਨਦੇ ਵੀ ਸਿਰਫ ਆਪਣੀ ਫੋਟੋ ਕਰਵਾਉਣ ਦੇ ਚੱਕਰ ਦੇ ਵਿੱਚ ਜੋ ਇਹਨਾਂ ਨੇ ਰੌਲਾ ਪਾਇਆ ਔਰ ਤੁਸੀਂ ਇੱਕ ਗੱਲ ਸ਼ਾਇਦ ਉੱਥੇ ਨੋਟਿਸ ਕੀਤੀ ਹੋਗੀ ਜਿਹਨੂੰ ਇਹਨਾਂ ਨੇ ਆਪਣੇ ਵੱਲੋਂ ਲੀਡਰ ਆਫ ਓਪੋਜੀਸ਼ਨ ਮੰਨਿਆ ਆ ਉਹ ਉਹ ਜਦੋਂ ਬੋਲ ਰਹੇ ਸੀ ਤਾਂ ਉਹ ਆਪਣੇ ਕਾਉਂਸਲਰ ਹੀ ਉਹਨਾਂ ਤੋਂ ਕੰਟਰੋਲ ਨਹੀਂ ਹੋ ਪਾਏ ਔਰ ਉਹਨਾਂ ਦੇ ਕਾਉਂਸਲਰਾਂ ਨੇ ਉੱਥੇ ਹੰਗਾਮਾ ਸ਼ੁਰੂ ਕੀਤਾ ਸੋ ਸਾਡੇ ਵੱਲੋਂ ਤਾਂ ਬਿਲਕੁਲ ਮੈਂ ਇੱਕੋ ਹੀ ਗੱਲ ਸ਼ੁਰੂਆਤ ਦੇ ਵਿੱਚ ਵੀ ਕਹੀ ਹੈ ਹੁਣ ਵੀ ਇਹੀ ਗੱਲ ਕਹਿ ਰਹੀ ਹਾਂ ਕਿ ਸਾਡੀ ਤਾਂ ਇੱਕੋ ਇੱਕ ਪਾਰਟੀ ਹੈ ਦੈਟ ਇਜ਼ ਡਿਵੈਲਪਮੈਂਟ ਆਫ ਲੁਧਿਆਣਾ ਔਰ ਲੁਧਿਆਣਾ ਦੀ ਡਿਵੈਲਪਮੈਂਟ ਵਾਸਤੇ ਹਮੇਸ਼ਾ ਤਤਪਰ ਰਹਾਂਗੇ ਔਰ ਤੁਸੀਂ ਸਾਰੇ ਵੀ ਇਸ ਚੀਜ਼ ਦੇ ਗਵਾਹ ਹੋ ਕਿ ਵੀ ਲੁਧਿਆਣੇ ਦੀ ਬਿਹਤਰੀ ਵਾਸਤੇ ਹੁਣ ਤੱਕ ਵੀ ਕੰਮ ਕਰ ਰਹੇ ਔਰ ਕੋ ਵੀ ਕਰਦੇ ਰਹਾਂਗੇ ਔਰ ਮੈਂ ਜ਼ਰੂਰ ਏ ਤੁਹਾਡੇ ਮਾਧਿਅਮ ਰਾਹੀਂ ਸਨੇਹਾ ਜ਼ਰੂਰ ਦੇਣਾ ਚਾਹਾਂਗੀ ਵੀ ਆਪਾਂ ਪਿਛਲੀਆਂ ਜਿਹੜੀਆਂ ਹਰਕਤਾਂ ਨੇ ਉਹਨਾਂ ਨੂੰ ਛੱਡੀਏ ਲੁਧਿਆਣਾ ਸ਼ਹਿਰ ਦੀ ਡਵੈਲਪਮੈਂਟ ਆਫ ਦੀ ਗੱਲ ਕਰੀਏ ਲੋਕਾਂ ਨੇ ਬੜੀ ਮਾਨ ਦੇ ਨਾਲ ਬੜੀ ਆਸ ਦੇ ਨਾਲ ਚੁਣ ਕੇ ਇਸ ਹਾਊਸ ਦੇ ਵਿੱਚ ਤੁਹਾਨੂੰ ਸਭ ਨੂੰ ਭੇਜਿਆ ਹੈ ਸੋ ਆਪਾਂ ਮੁੱਦਿਆਂ ਦੀ ਗੱਲ ਕਰੀਏ ਵਧੀਆਂ ਡਵੈਲਪਮੈਂਟ ਦੀ ਗੱਲ ਕਰੀਏ ਲੇਕਿਨ ਜੋ ਇਹ ਰਾਜਨੀਤੀ ਕਰਨ ਦੇ ਚੱਕਰ ਨੇ ਜਾਂ ਆਪਣੇ ਆਪ ਨੂੰ ਹਾਈਲਾਈਟ ਕਰਾਉਣ ਦੇ ਚੱਕਰ ਨੇ ਮੈਂ ਬੀਨਕੀ ਕਰਾਂਗੀ ਕਿ ਇਸ ਚੀਜ਼ ਤੋਂ ਆਪਾਂ ਥੋੜੀ ਦੂਰੀ ਬਣਾ ਕੇ ਰੱਖੀਏ ਜੀ ਮੈਂ ਤੁਹਾਨੂੰ ਇਹ ਵੀ ਗੱਲ ਕਲੀਅਰ ਕਰ ਦਿੰਨੀ ਆ ਇਸ ਤੋਂ ਪਹਿਲਾਂ 2-3 ਤਿੰਨ ਦਿਨ ਪਹਿਲਾਂ ਆਲ ਪਾਰਟੀ ਮੀਟਿੰਗ ਕੀਤੀ ਗਈ ਸੀ ਬਕਾਇਦਾ ਇਸੇ ਆਫਿਸ ਦੇ ਵਿੱਚ ਬੈਠ ਕੇ ਇੱਕ ਇੱਕ ਕਲੋਜ਼ ਡੀਸੀਐਫਾ ਕਮਿਸ਼ਨਰ ਸਾਹਿਬ ਨਾਲ ਬੈਠ ਕੇ ਇੱਥੇ ਕਲੀਅਰ ਕੀ ਆ ਗਿਆ ਸੀ ਔਰ ਸਾਰਾ ਕੁਝ ਕਲੈਰਿਟੀ ਕਰਕੇ ਗਈ ਸੀ ਉਸ ਵੇਲੇ ਵੀ ਉਹ ਹੱਸ ਰਹੀ ਸੀ ਮਜ਼ਾਕ ਕਰ ਰਹੀ ਸੀ ਬਿਰੋਲਾ ਪਾਉਣਾ ਤਾਂ ਸਾਡਾ ਹੱਕ ਸੀ ਰੋਲਾ ਤਾਂ ਪਾਵਾਂਗੇ ਬਟ ਉਹ ਖੁਦ ਹੀ ਆਪਣੇ ਜਿਹੜੇ ਕਾਉਂਸਲਰ ਸਹਿਬਾਨ ਨੇ ਉਹਨਾਂ ਨੂੰ ਕੰਟਰੋਲ ਨਹੀਂ ਕਰ पाए ਉਹਨਾਂ ਦੀ ਲੈਕ ਆਫ ਲੀਡਰਸ਼ਿਪ ਹੈ ਜਿਹਦੇ ਕਰਕੇ ਉਹ ਜਦੋਂ ਖੁਦ ਆਪ ਬੋਲਦੇ ਪਏ ਸੀ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਉਹਨਾਂ ਦੇ ਕਾਉਂਸਲਰ ਸਹਿਬਾਨਾਂ ਨੇ ਉਹਨਾਂ ਨੂੰ ਨਕਾਰ ਕੇ ਉੱਥੇ ਰੋਲਾ ਪਾਉਣਾ ਸ਼ੁਰੂ ਕਰ ਦਿੱਤਾ ਗਿਆ ਪੋਜੀਸ਼ਨ ਦੇ ਵੱਲ ਅੰਦਰ ਤੇ ਸਾਧਨਾ ਨੂੰ ਲੈ ਕੇ ਸ਼ੱਕ ਦਾ ਜ਼ਾਹਰ ਕੀਤਾ ਗਿਆ ਇਸ ਤੋਂ ਇਲਾਵਾ ਇੱਕ ਐਡਵਰਟਾਈਜ਼ਮੈਂਟ ਪੋਲਿਸੀ ਮਿਲਾਈ ਕਿ ਹਾਊਸ ਦੇ ਅੰਦਰ ਸਵਾਲ ਚੁੱਕੇ ਗਏ ਆ ਮੈਂ ਜ਼ਰੂਰ ਉਹ ਤੁਹਾਨੂੰ ਕਲੀਅਰ ਕਰਦਾ ਵੀ ਚਾਹੀ ਉਹ ਕਾਂਗਰਸ ਦੇ ਲੀਡਰ ਸੀ ਭਾਜੀ ਦੇ ਸੀ ਅਕਾਲੀ ਦਲ ਦੇ ਸੀ ਬਕਾਇਦਾ ਇੱਥੇ ਬੈਠ ਕੇ ਡੀਪ ਡਿਸਕਸ਼ਨ ਈਚ ਐਂਡ ਏਵਰੀਥਿੰਗ ਨੂੰ ਲੈ ਕੇ ਹੋਈ ਹੈ ਚਾਹੀ ਉਹ ਐਡਵਰਟਾਈਜ਼ਮੈਂਟ ਦਾ ਹੀ ਮੁੱਦਾ ਸੀ ਇੱਕ ਇੱਕ ਕਲੋਜ਼ ਨੂੰ ਪੂਰਾ ਡੀਪਲੀ ਡਿਸਕਸ ਕੀਤਾ ਗਿਆ ਔਰ ਕਮਿਸ਼ਨਰ ਸਾਹਿਬ ਵੀ ਇੱਥੇ ਆਪ ਮੌਜੂਦ ਸੀ ਸੋ ਉਹਨਾਂ ਵੱਲੋਂ ਵੀ ਇੱਕ ਇੱਕ ਚੀਜ਼ ਦੀ ਕਲੈਰਿਟੀ ਦਿੱਤੀ ਗਈ ਹੈ ਹੁਣ ਇਹਨਾਂ ਨੂੰ ਹੋਰ ਤਾਂ ਕੋਈ ਕਮੀ ਲੱਭੀ ਨਹੀਂ ਦੇਖ ਰਏ ਸੇ ਵੀ ਪ੍ਰੋਪਰਲੀ ਵਰਕ ਹੋ ਰਿਹਾ ਆ ਸੋ ਇਹਨਾਂ ਨੇ ਜਸ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਇਹ ਚੱਕਰ ਕਰ ਲਿਆ ਮੀਟਿੰਗ ਹੋਈ ਸੀ ਮੇਰੀ ਬੇਨਤੀ ਹੈ ਜੀ 111@15 ਪਲੀਜ਼ ਦੇਖੋ ਮੈਂ ਹਾਊਸ ਦੀ ਪਹਿਲੀ ਮੀਟਿੰਗ ਹੋਈ ਸੀ ਉਹ ਜਿਹੜਾ ਦਿਸ਼ਾ ਸੂਚਕ ਬੋਰ ਹੈਗਾ ਉਹ ਤੇ ਕ੍ਰਿਟੀਕਲ ਮਿਲਦਾ ਜਿਹੜੀ ਫੋਟਾਂ ਲੱਗੀਆਂ ਨੇ ਬੋਰ ਲੱਗਦੇ ਨੇ ਤੇ ਚਰਚਾ ਹੋਈ ਸੀ ਅੱਜ ਹਲਕਾ ਆਤਮਾ ਤੇ ਖਾਸ ਉਹ ਤੇ ਗੱਲ ਕਰਾਂਗੇ ਪੂਰੇ ਸ਼ਹਿਰ 'ਚ ਹੀ ਹੈ ਦਿਸ਼ਾ ਸੂਚਕ ਬੋਰ ਲੱਗੇ ਨੇ ਉੱਤੇ ਪੋਲਿਟਿਕਲ ਲੋਕਾਂ ਦੇ ਜਿਹੜੇ ਖਾਸ ਮੈਂ ਮੇਰੀ ਇੱਕ ਬੇਨਤੀ ਹੈ ਮੈਂ ਦਿਸ ਇਜ਼ ਦਿਸ ਇਜ਼ ਜਸਟ ਆਊਟ ਆਫ ਦ ਥਿੰਗ ਜਿਹਦੇ ਲਈ ਪੀਸੀ ਕੇ ਇੱਕ ਕੀਤੀ ਗਿਆ ਬਟ ਫਿਰ ਵੀ ਤੁਹਾਡੀ ਨੋਲੇਜ ਦੇ ਵਿੱਚ ਲਿਆ ਦਿੰਦੇ ਆ ਜਿੰਦੇ ਵੀ ਦੇ ਬਾਜ਼ਾਰੀ ਦੇ ਜਾਂ ਜਿੰਨੇ ਵੀ ਸੁਪਰੀਡੈਂਟਸ ਨੇ ਮੇਰੀ ਪਰਸਨਲ ਉਹਨਾਂ ਨਾਲ ਮੀਟਿੰਗ ਹੋਈ ਹੈ ਔਰ ਬਕਾਇਦਾ ਇਸ ਚੀਜ਼ ਦੀ ਹਿਦਾਇਤ ਦਿੱਤੀ ਗਈ ਹੈ ਕਿ ਸਾਈਨ ਬੋਰਡਸ ਨੂੰ ਕਿਤੇ ਵੀ ਲੁਕੋਇਆ ਨਹੀਂ ਜਾਏਗਾ अगर कोई भी इस तरह का पब्लिक प्रॉपर्टी ਦੇ ਉੱਤੇ ਕੋਈ ਵੀ ਐਡਵਰਟਾਈਜ਼ਮੈਂਟ ਜਾਂ ਫਿਰ ਕੋਈ ਇਸ ਤਰ੍ਹਾਂ ਦਾ ਬੋਰਡ ਲੱਗਿਆ ਤਾਂ ਉਹਨੂੰ ਰਿਮੂਵ ਕਰ ਦਿੱਤਾ ਜਾਵੇ। ਔਰ ਇਹ ਸਖਤ ਹਦਾਇਤਾਂ ਇਹ ਤੋਂ ਆਫਿਸ ਵੱਲੋਂ ਜਾ ਚੁੱਕੀਆਂ ਨੇ। ਫਿਰ ਵੀ ਜੇਕਰ ਕਿਤੇ ਕੁਝ ਰਹਿ ਗਿਆ ਜਾਂ ਕੋਈ ਦਿੱਕਤ ਆਂਦੀ ਹੈ ਤਾਂ ਤੁਸੀਂ ਪਲੀਜ਼ ਨੋਟਿਸ ਲਿਓ। ਆਪਾਂ ਉਹਨੂੰ ਰਿਮੂਵ ਕਰ ਲਾਂਗੇ। ਜਿਹੜਾ ਬਜਟ ਹੈ ਰੈਵਨਿਊ ਜਨਰੇਟ ਕਰਨ ਵਾਸਤੇ ਕੀ ਕੀ ਹੈ। e each at each and every step we have tried to increase our income so bahut deeply chahe oh assi gst di gal kariy property taxes di gal kariy building di branch di assi bahut zyada baith ke meeting kiti aur deep thorough study out bhi kiti hai ve ode vichon vi revenue generate ho sakda hai rest apart from that tuhannu assi budget di full copy de sakde ha jide upar ik ik cheez de bare likhya hoye ve kittho kinna revenue generate hovega aur us to ilawa ਤੁਹਾਡੇ ਸਾਥ ਦੇ ਨਾਲ ਲੁਧਿਆਣਾ ਵਾਸੀਆਂ ਦੇ ਸਾਥ ਦੇ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜੋ ਇਹ ਮੈਜਰਸ ਅਸੀਂ ਸਥਾਪਿਤ ਕੀਤੇ ਨੇ ਪਿਛਲੀਆਂ ਸਰਕਾਰਾਂ ਦਾ ਕਹਿਣਾ ਹੁੰਦਾ ਸੀ ਵੀ ਜੀ ਅਸੀਂ ਘਾਟੇ ਚ ਆ ਖਾਲੀ ਆ ਅਸੀਂ ਖਾਲੀ ਆ ਮੈਂ ਤੁਹਾਨੂੰ ਆਸ਼ਵਾਸਨ ਦਵਾਉਂਦੀ ਆ ਕਿ ਇਸ ਕਾਰਜਕਾਲ ਦੇ ਵਿੱਚ ਕਦੇ ਤੁਹਾਨੂੰ ਇਹ ਨਹੀਂ ਕਿਹਾ ਜਾਏਗਾ ਕਿ ਵੀ ਕੰਮ ਨਹੀਂ ਹੋ ਸਕਦੇ ਜਾਂ ਕਿਸੇ ਵੀ ਚੀਜ਼ ਦੀ ਕਮੀ ਹੈ ਅਸੀਂ ਪੂਰੀ ਡਟ ਕੇ ਹਰ ਵੇਲੇ ਮੈਦਾਨ 'ਚ ਖੜੇ ਰਵਾਂਗੇ ਔਰ ਜੋ ਪਰਮਾਤਮਾ ਕਰੇ ਜੋ ਅਸੀਂ ਮਾਇਰਸ ਇਨਕਮ ਦੇ ਸੈੱਟ ਕਿਤੇ ਅਸੀਂ ਇਹਨਾਂ ਨੂੰ ਕ੍ਰਾਸ ਕਰਕੇ ਇਸ ਤੋਂ ਵੀ ਵੱਧ ਜਿਹੜੀ ਇਨਕਮ ਹੈ ਬਿਲਕੁਲ ਔਨੈਸਟੀ ਦੇ ਨਾਲ ਜਨਰੇਟ ਕਰ ਸਕਦੇ ਹਾਂ ਜਦੋਂ 40% ਲੈ ਕੇ ਇਸ਼ੂ ਹੋ ਗਿਆ ਉੱਥੇ ਲਗਾਤਾਰ ਦੇਖਿਆ ਜਾ ਰਿਹਾ ਕਿ ਪੀਰ ਪੰਵਰੇ ਲੱਗੇ ਨੇ ਉੱਥੇ ਮੇਂ ਵੀ ਜਿਹੜੀਆਂ ਫੜੀਆਂ ਲੱਗਦੀਆਂ ਨੇ ਉਹ ਕਿਤਨੇ ਕਿਤਨੇ ਪੈਸੇ ਦੇ ਕੇ ਜਾਂ ਕੁਝ ਕਿਸੇ ਤਰੀਕੇ ਨਾਲ ਉਹਨਾਂ ਲੱਗ ਜਾਂਦੇ ਨੇ ਲੇਕਿਨ ਉਹਨਾਂ ਦੇ ਕੋਈ ਕਾਰਵਾਈ ਨਹੀਂ ਹੁੰਦੀ ਗਈ ਮੈਂ ਇਸ ਚੀਜ਼ ਨੂੰ ਤੁਹਾਨੂੰ ਕਲੀਅਰ ਕਰਦਾ ਜੀ ਮਤਲਬ ਟਰਾਈਂਗ ਅ ਲੋਟ ਬਹੁਤ ਕੁਝ ਹੈ ਮੰਦੇ ਵਿੱਚ ਔਰ ਬਹੁਤ ਕੁਝ ਸਾਈਡ ਬਾਈ ਸਾਈਡ ਕਰ ਵੀ ਰਿਹਾ ਇਹ ਮੈਂ ਨਹੀਂ ਕਹਿ ਰਹੀ ਤੁਹਾਡੇ ਚੋ ਭرائی ਆ ਕੇ ਕਹਿੰਦੇ ਨੇ ਤੁਹਾਡੇ ਚ ਬਹੁਤ ਸਾਰੇ ਵੀਰ ਐਸੇ ਨੇ ਜਿਹੜੇ ਆਪ ਆ ਕੇ ਇਸ ਗੱਲ ਨੂੰ ਕਹਿੰਦੇ ਨੇ ਹਮੇਂ ਭਰਦੇ ਨੇ ਕਿ ਅਸੀਂ ਬਹੁਤ ਕੁਝ ਕਰ ਰਹੇ ਹਾਂ ਬਟ ਸਮਾਂ ਲੱਗੇਗਾ ਜੇ 74 ਸਾਲ ਦਾ ਕੋਈ ਸਿਸਟਮ ਵਿਗੜਿਆ ਹੈ ਇਹ ਸਵਾਲ ਸ਼ਾਇਦ ਉਸ ਵੇਲੇ ਵੱਧ ਕੀਤੇ ਜਾਣੇ ਚਾਹੀਦੇ ਸੀ ਜਦੋਂ ਇਹਨਾਂ ਦੀ ਸ਼ੁਰੂਆਤ ਹੋਈ ਸੀ ਕਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਦੇ ਵਿੱਚੋਂ ਇੱਕ ਤੋਂ ਲੈ ਕੇ ਹਜ਼ਾਰ ਹਜ਼ਾਰ ਤੋਂ ਲੈ ਕੇ 10000 ਦੀ ਜਿਹੜੀ ਰੇੜੀਆਂ ਦੀ ਗਿਣਤੀ ਆ ਉਹ ਸ਼ਹਿਰ ਦੇ ਵਿੱਚ ਵੱਧ ਗਈ ਓਬਵੀਅਸ ਹੈ ਕਿਸੇ ਨੇ ਆਪਣਾ ਕੰਮ ਨਹੀਂ ਕੀਤਾ ਪਲੀਜ਼ ਲੈਟ ਮੀ ਕੰਪਲੀਟ ਲੈਟ ਮੀ ਕੰਪਲੀਟ ਉਸ ਤੋਂ ਬਾਅਦ ਅਸੀਂ ਇਸ ਦੇ ਨਾਲ ਇਸੇ ਚੀਜ਼ ਦਾ ਸਾਹਮਣਾ ਕਰਦੇ ਹੋਏ ਵੀ ਆਰ ਗੋਇੰਗ ਟੂ ਹੈਵ ਗੁੱਡ ਵਨ ਵੈਂਡਿੰਗ ਜ਼ੋਨਸ ਜਿਸ ਤਰ੍ਹਾਂ ਚੌੜੇ ਬਾਜ਼ਾਰ ਦੇ ਵਿੱਚ ਅਸੀਂ ਇੱਕ ਰਫ ਕੌਟ ਦੇ ਉੱਤੇ ਉਹ ਦਿੱਕਤ ਆ ਰਹੀ ਸੀ ਟੂ ਵੀ ਹੈਵ ਪ੍ਰੋਵਾਈਡਡ ਥੈਮ ਅ ਪ੍ਰੋਪਰ ਪਲੇਸ ਜਿੱਥੇ ਉਹ ਮਿਲ ਕੇ ਇੱਕ ਸਾਈਡ ਦੇ ਉੱਪਰ ਆਪਣਾ ਕੰਮ ਕਰ ਰਹੇ ਨੇ ਜਿਦੇ ਨਾਲ ਨਾਤਾ ਐਂਕ੍ਰੋਚਮੈਂਟ ਹੋਏਗੀ ਐਂਡ ਇਟ ਵਿਲ ਬੀ ਲੀਗਲ ਆਲਸੋ ਬਹੁਤ ਕੁਝ ਐਸਾ ਕਰਨ ਜਾ ਰਹੇ ਆ ਰਜਿਸਟ੍ਰੇਸ਼ਨ ਆਫ ਪ੍ਰੋਪਰ ਵੈਂਡਰਜ਼ ਵੈਂਡਿੰਗ ਜ਼ੋਨਸ ਐਂਡ एवरीथिंग ਮਤਲਬ ਬਹੁਤ ਕੁਝ ਐਸਾ ਰਹੇਗਾ ਵਿਚ ਵੀਲ ਟ੍ਰਾਈ ਆਊਟ ਕਿ ਪਬਲਿਕ ਵਾਸਤੇ ਕੰਮ ਕਰੀਏ ਲੁਧਿਆਣਾ ਸ਼ਹਿਰ ਦੇ ਵਸੀਆਂ ਲਈ ਚੰਗਾ ਕੰਮ ਕਰਕੇ ਆ ਸਕੀ ਹੈ اور ਮੈਂ ਬੇਨਤੀ ਕਰਾਂਗੀ ਕੀ ਸਵਾਲ ਦੇ ਨਾਲ ਨਾਲ ਜੇ ਤੁਹਾਡੇ ਕੋਲ ਸੁਜੈਸ਼ਨਸ ਨੇ ਪਲੀਜ਼ ਤੁਸੀਂ ਅੱਗੇ ਆ ਕੇ ਉਹਨਾਂ ਸੁਜੈਸ਼ਨਸ ਨੂੰ ਦੋ lettes work like a family ਇੱਕ ਪਰਿਵਾਰ ਦੀ ਤਰ੍ਹਾਂ ਰਲ ਕੇ ਸਿਰਫ ਆਪਣੀ ਪੋਪੁਲਾਰਿਟੀ ਵਧਾਉਣ ਦੇ ਨਾਲੋਂ ਆਪਾਂ ਰਿਐਲਿਟੀ ਤੇ ਵਿੱਚ ਗਰਾਉਂਡ ਤੇ ਆ ਕੇ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਲੁਧਿਆਣਾ ਸ਼ਹਿਰ ਦਾ ਵਿਕਾਸ ਕਰੀਏ ਮੈਂ ਇੱਕ ਹਾਊਸ ਆਪੋਜੀਸ਼ਨ ਚੈਰੀ ਕੋਡਣ ਦਾ ਇਸ਼ੂ ਉੱਠਿਆ ਸੀਗਾ ਜਿਹਦਾ ਜਵਾਬ ਨਹੀਂ ਮਿਲ ਪਾਇਆ ਜੀ ਬਿਲਕੁਲ ਇਸ ਦੇ ਉੱਪਰ ਪਹਿਲਾਂ ਚਰਚਾ ਹੋਈ ਸੀ ਕਿ ਥਿਸ ਇਸ ਨਾਟ ਓਨਲੀ ਅਬਾਊਟ बाइंग न्यू स्ट्रीट लाइट्स लुधियाना शहर बहुत विकसित हो रहा है और डे बाय डे ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੇ ਵੱਡੇ ਔਰ ਪੌਸ਼ ਏਰੀਆਜ਼ ਨੇ ਜਿਹੜੇ ਲੁਧਿਆਣੇ ਦੀ ਹਦੂਦ ਦੇ ਅੰਦਰ ਐਂਟਰ ਹੋ ਰਹੇ ਨੇ ਔਰ ਅਸੀਂ ਹਰ ਇੱਕ ਏਰੀਆ ਨੂੰ ਡਵੈਲਪ ਕਰਕੇ ਦੇਣਾ ਕੋਈ ਨਹੀਂ 에 ਸੀਜ਼ ਨੂੰ ਧਿਆਨ ਰੱਖਦਾ ਵੀ ਜੇ ਅਸੀਂ ਕੁਝ ਬਣਾ ਲਿਆ ਤਾਂ ਉਹ ਸਾਡੀ ਉਹ ਸਾਰਾ ਕੁਝ ਠਿਕਰਾ ਕਿਤੇ ਤੇ ਸਿਰ ਤੇ ਫੋੜਿਆ ਜਾਂਦਾ ਹੈ ਜਾਂ ਤਾਂ ਸਰਕਾਰ ਦੇ ਉਤੇ ਜਾਂ ਏ ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ ਸੋ ਉਸ ਪੁਆਇੰਟ ਆਫ 뷰 ਨੂੰ ਧਿਆਨ ਚ ਰੱਖਦੇ ਹੋਏ ਇਹ ਬਜਟ ਇੱਥੇ ਰੱਖਿਆ ਗਿਆ ਬਜਟ ਤਾਂ ਰੱਖਿਆ ਗਿਆ ਕਿ ਕੱਲੋਂ ਕੋਈ ਵੀ ਕਿਸੇ ਅਗਰ ਅਸੀਂ ਘੱਟ ਬਜਟ ਰੱਖ ਲੈਨੇ ਆ ਜਾਂ ਕੁਝ ਵੀ ਦਿੱਕਤ ਬਾਅਦ ਦੇ ਵਿੱਚ ਆਂਦੀ ਹੈ ਤਾਂ ਉਹਨੂੰ ਕੱਢ ਪਾਣਾ ਬਹੁਤ ਦਿੱਕਤ ਹੋ ਜਾਂਦਾ ਸੋ ਸਾਡੇ ਕੋਲ ਵਧੀ ਦਾ ਇਲਾਜ ਤਾਂ ਹੈਗਾ ਆ ਪਰ ਘੱਟੀ ਦਾ ਇਲਾਜ ਨਹੀਂ ਹੈਗਾ ਸੋ ਦੈਟ ਵਾਸ ਦ ਰੀਜ਼ਨ ਇੱਕ ਇੱਕ ਚੀਜ਼ ਇੱਕ ਇੱਕ ਕਲੋਜ਼ ਇਹ ਜਿਹੜੇ 40 ਕਰੋੜ ਵਾਲਾ ਆਲਰੇਡੀ ਪਹਿਲਾਂ ਕਲੀਅਰ ਕਰ ਦਿੱਤਾ ਗਿਆ ਸੀ ਔਰ ਤਾਂ ਹੀ ਸ਼ਾਇਦ ਮੈਂ ਇਸ ਵੇਲੇ ਤੁਹਾਨੂੰ ਇਨੀ ਕਲੈਰਿਟੀ ਨਾਲ ਅਨਸਰ because we already had a discussion about it and uh, moreover ਲੁਧਿਆਣਾ ਸ਼ਹਿਰ ਦੇ ਵਿੱਚ ਜਿੰਨੀ ਸਟਰੀਟ ਲਾਈਟ ਲੱਗੀ ਹੈ ਤੁਹਾਡੇ ਤੁਹਾਡੇ ਧਿਆਨ ਚ ਲਿਆ ਦਿੱਤੀ ਜਾਵੇ ਕਿ ਡੇਲੀ ਉਹਦੀ ਮੇਨਟੇਨੈਂਸ ਚੱਲ ਰਹੀ ਹੈ ਡੇਲੀ ਕਿਤੇ ਕੋਈ ਸਟਰੀਟ ਲਾਈਟ ਖਰਾਬ ਹੋ ਜਾਂਦੀ ਹੈ ਕਿਤੇ ਕੋਈ ਰਿਮੂਵ ਹੋ ਜਾਂਦੀ ਹੈ ਸੋ ਉਹਨਾਂ ਦੀ ਰਿਪਲੇਸਮੈਂਟ ਵਾਸਤੇ ਵੀ ਨੀਡ ਅ ਲੋਟ ਆਫ ਫੰਡਸ ਐਂਡ ਅਨਵਲ ਸਮੇਂ ਦੇ ਵਿੱਚ ਜਿਹੜੀ ਸਟਰੀਟ ਲਾਈਟਾਂ ਦੀ ਬੇਸਿਕਲੀ ਤੁਸੀਂ ਗੱਲ ਕੀਤੀ ਲੁਧਿਆਣਾ ਸ਼ਹਿਰ ਨੂੰ ਸਜਮਗਾਉਂਦਾ ਦੇਖਣਾ ਚਾਹੀਦਾ ਹੈ ਕਿ ਸਾਨੂੰ ਸਟਰੀਟ ਲਾਈਟਾਂ ਵੀ ਦਿੱਤੀਆਂ ਜਾ ਰਹੀਆਂ ਜਿਹੜੇ ਉਹਨਾਂ ਦੇ ਆਰਥਿਕ ਕੈਂਡੀਡੇਟਸ ਨੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਮੈਂ ਤੁਹਾਨੂੰ ਮੇਰੇ ਕੋਲ ਫੋਟੋਕਾਪੀ ਵੀ ਸੀ ਤੁਸੀਂ ਇੱਕ ਇੱਕ ਕਾਉਂਸਲਰ ਨੂੰ ਇੱਕ ਜਰਾ ਜਵਾਬ ਲੈ ਕੇ ਦੇਖਣਾ ਉਹਨਾਂ ਤੋਂ ਕਿ ਜਦੋਂ ਵੀ ਉਹਨਾਂ ਦੀ ਕਿਸੇ ਚੀਜ਼ ਨੂੰ ਲੈ ਕੇ ਡਿਮਾਂਡ ਕੀਤੀ ਜਾਂਦੀ ਹੈ ਤਾਂ that work is <muchas> done on priority basis ਇਸ ਚੀਜ਼ ਨੂੰ ਬਿਲਕੁਲ ਨਹੀਂ ਦੇਖਿਆ ਜਾਂਦਾ ਕਿ ਵੀ ਇਹ ਕਿਸ ਪਾਰਟੀ ਤੋਂ ਬਿਲੋਂਗ ਕਰਦੇ ਹੈ ਕਿਸ ਤੋਂ ਨਹੀਂ ਮੇਰੇ ਨਾਲ ਕੋਈ ਐਕਸ ਕਾਉਂਸਲਰ ਸੀਗੇ ਦੂਸਰੀ ਪਾਰਟੀ ਤੇ ਤੇ ਉਹ ਆ ਮੈਂ ਨਾਲ ਆਪਣਾ ਥੋੜਾ ਵੇਰਵਾ ਸ਼ੇਅਰ ਕਰ ਰਹੀ ਸੀ ਵੀ ਕਦੇ ਹੋਇਆ ਹੀ ਨਹੀਂ ਵੀ ਸਾਡਾ ਕੰਮ ਕਦੇ ਓਪੋਜੀਸ਼ਨ ਵਾਲਿਆਂ ਨੇ ਕੀਤਾ ਹੋਵੇ ਤੇ ਮੈਂ ਅਸੀਂ ਪਹਿਲੀ ਵਾਰ ਦੇਖਿਆ ਵੀ ਤੁਹਾਡੇ ਕੋਲ ਕੋਈ ਵੀ ਕਿਸੇ ਤਰੀਕੇ ਦਾ ਕੰਮ ਲੈ ਕੇ ਆਂਦਾ ਓਪੋਜੀਸ਼ਨ ਉਹ ਤੁਸੀਂ ਬਹੁਤ ਜਲਦੀ ਸਾਈਨ ਕਰਕੇ ਉਹਨੂੰ ਵਾਈਂਡ ਅਪ ਕਰ ਦਿਓ ਬਿਕੋਜ਼ ਆਈ ਥਿੰਕ ਕਿ ਅਸੀਂ ਸਾਰੇ ਕਲੀਗਜ਼ ਆਂਡ ਵੀ ਹੈਵ ਟੂ ਵਰਕ ਫਾਰ ਦਾ ਡਿਵੈਲਪਮੈਂਟ ਆਫ ਲੁਧਿਆਣਾ ਬਾਕੀ ਮੈਂ ਉਹੀ ਸੇਮ ਗੱਲ ਕਰਾਂਗੀ ਕਿ ਅਗਰ ਆਪਾਂ ਅਲੀਗੇਸ਼ਨਸ ਦੀ ਗੱਲ ਕਰੀਏ ਤੇ ਇਹ ਮੁੱਕਣੇ ਨਹੀਂ ਹੈ ਇਹ ਰਵਾਇਤ ਇਹਨਾਂ ਨੇ ਚਲਾਈ ਹੋਈ ਹੈ ਸੋ ਇਹਨਾਂ ਨੂੰ ਬਦਲਣ ਦੇ ਵਿੱਚ ਥੋੜਾ ਸਮਾਂ ਲੱਗੇਗਾ ਮਾਨਸਿਕ ਤੌਰ ਤੇ ਇਹਨਾਂ ਨੂੰ ਵੀ ਸਮਝਣਾ ਪਏਗਾ ਵੀ ਸਾਨੂੰ ਲੁਧਿਆਣਾ ਵਾਸੀ ਬਹੁਤ ਸਮਝਦਾਰ ਹੋ ਗਏ ਨੇ ਉਹ ਇਹ ਹਾਲਾ ਲਾਲਾ ਜਾਂ ਇਹ ਰੋਲੇ ਰੱਪੇ ਨੂੰ ਚੰਗਾ ਨਹੀਂ ਸਮਝਦੇ ਬੈਠ ਕੇ ਮੁੱਦਿਆਂ ਦੀ ਗੱਲ ਕੀਤੀ ਜਾਵੇ ਜਿਸ ਦਾ ਪਹਿਲੇ ਬੁਲਾ ਰਹੇ ਤੇ ਬਹੁਤ ਵਧੀਆ ਬੋਲੇ ਔਰ ਜੋ ਉਹਨਾਂ ਨੇ ਬੋਲੇ ਉਹ ਤਾਂ ਅਨਸਰ ਦਿੱਤਾ ਗਿਆ ਲੇਕਿਨ ਜਦੋਂ ਸੈਕਿੰਡ ਮੌਕਾ ਮਿਲਿਆ ਤਾਂ ਉਹ ਖੁਦ ਹੀ ਨਹੀਂ ਜਵਾਬ ਦੇ ਪਾਏ ਸੋ ਦੈਟ ਵਾਸ ਦੇਅਰ ਪ੍ਰੋਬਲਮ ਉਹਨਾਂ ਦੀ ਉਹਨਾਂ ਦੀ ਦਿੱਕਤ ਕਰਕੇ ਉਹਨਾਂ ਦੀ ਕਮੀ ਕਰਕੇ ਸ਼ਾਇਦ ਉੱਥੇ ਇਹ ਦਿੱਕਤ ਆਈ ਬਕਾਇਦਾ ਇਸ ਤੋਂ ਇਲਾਵਾ ਆਪਣੇ ਪਾਰਟੀ ਦੇ ਮੈਂਬਰਸ ਦੇ ਨਾਲ ਉਹ ਲੀਡਰ ਆਫ ਓਪੋਜੀਸ਼ਨ ਦੇ ਨਾਲ ਬਜਟ ਜਿਹੜਾ ਇਹ ਬਹੁਤ ਦਿਨ ਪਹਿਲਾਂ ਦੇ ਦਿੱਤਾ ਗਿਆ ਸੀ ਇਚ ਐਂਡ ਇਵਰੀ ਕਲੋਜ਼ ਹੈਸ ਬੀਨ ਡਿਸਕਸਡ ਔਰ ਜੁਦੀ ਅਨਾਦੀ ਬੈਥਰੀ ਵਾਸਤੇ ਉਮੀਦ ਕਰਦੇ ਆ ਇਹ ਬਜਟ ਬਹੁਤ ਫਰੂਟਫੁਲ ਪ੍ਰੂਵ ਹੋਵੇਗਾ ਧੰਨਵਾਦ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰ ਸਕਦੇ ਹੋ ਸਾਰੀ ਵੀਰਾਂ ਨੂੰ ਸਾਰੇ ਸਰੋਤਿਆਂ ਨੂੰ ਪਹਿਲਾਂ ਤਾਂ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗੀ ਕਿ ਅੱਜ 7ਵੇਂ ਹਾਊਸ ਦੀ ਪਹਿਲੀ ਜਿਹੜੀ ਮੀਟਿੰਗ ਹੈ ਉਹ ਕੀਤੀ ਗਈ ਸੀ ਜਿਸ ਦਾ ਮੁੱਖ ਟੀਚਾ ਬਜਟ ਨੂੰ ਲੈ ਕੇ ਰੱਖਿਆ ਗਿਆ ਸੀ ਔਰ ਸ਼ਹਿਰ ਦੇ ਬਹੁ ਪੱਖੀ ਵਿਕਾਸ ਵਾਸਤੇ ਜੋ ਬਜਟ ਰੈਡੀ ਕੀਤਾ ਗਿਆ ਸੀ ਸੋ ਪੇਸ਼ ਕੀਤਾ ਗਿਆ ਔਰ ਉਮੀਦ ਕਰਦੇ ਆ ਕਿ ਇਸ ਬਜਟ ਰਾਹੀਂ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਵਾਚਟੇ ਕੰਮ ਕਰ ਸਕੇਗਾ। ਇਹ ਨਵੇਂ ਦਾ ਜਿਹੜਾ ਪਾਸ ਹੋਤਾ ਹੈ। ਅਪ੍ਰੋਕਸੀਮੇਟਲੀ 1100 ਕਰੋੜ ਦਾ ਜਿਹੜਾ ਇਹ ਬਜਟ ਪਾਸ ਆਊਟ ਕੀਤਾ ਗਿਆ ਜਿਦੇ ਚੋਂ 400 ਕਰੋੜ ਦੇ ਕਰੀਬ ਕਰੀਬ ਲੁਧਿਆਣੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਰਿਜ਼ਰਵ ਕੀਤਾ ਗਿਆ ਹੈ। ਇਹ ਹੋਰ ਦੇ ਕੇ ਜਿਵੇਂ ਜੇ ਕਈ ਕਾਂਗਰਸੀ ਆਗੂਆਂ ਨੇ ਆਮ ਪਬਲਿਕ ਤੌਰ ਔਰ ਮੈਂ ਜਰੂਰ ਕਹਾਂਗੀ ਮੇਰੇ ਨਾਲ ਵਾਅਦਾ ਕਿ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਸਮਿਆਂ ਦੇ ਵਿੱਚ ਇਹ ਸਭ ਕੀ ਕਰਦੇ ਰਹੇ ਨੇ ਜਾਂ ਤਾਂ ਕਿਸੇ ਵਿਕਾਸ ਦੇ ਮੁੱਦੇ ਤੇ ਗੱਲ ਕਰਦੇ ਫਿਰ ਤਾਂ ਆਪਾਂ ਮੰਨਦੇ ਵੀ ਸਿਰਫ ਆਪਣੀ ਫੋਟੋ ਕਰਵਾਉਣ ਦੇ ਚੱਕਰ ਦੇ ਵਿੱਚ ਜੋ ਇਹਨਾਂ ਨੇ ਰੌਲਾ ਪਾਇਆ ਔਰ ਤੁਸੀਂ ਇੱਕ ਗੱਲ ਸ਼ਾਇਦ ਉੱਥੇ ਨੋਟਿਸ ਕੀਤੀ ਹੋਗੀ ਜਿਹਨੂੰ ਇਹਨਾਂ ਨੇ ਆਪਣੇ ਵੱਲੋਂ ਲੀਡਰ ਆਫ ਓਪੋਜੀਸ਼ਨ ਮੰਨਿਆ ਆ ਉਹ ਉਹ ਜਦੋਂ ਬੋਲ ਰਹੇ ਸੀ ਤਾਂ ਉਹ ਆਪਣੇ ਕਾਉਂਸਲਰੀ ਉਹਨਾਂ ਤੋਂ ਕੰਟਰੋਲ ਨਹੀਂ ਹੋ ਪਾਇਆ ਔਰ ਉਹਨਾਂ ਦੇ ਕਾਉਂਸਲਰਾਂ ਨੇ ਉੱਥੇ ਹੰਗਾਮਾ ਸ਼ੁਰੂ ਕੀਤਾ ਸੋ ਸਾਡੇ ਵੱਲੋਂ ਤਾਂ ਬਿਲਕੁਲ ਮੈਂ ਇੱਕੋ ਹੀ ਗੱਲ ਸ਼ੁਰੂਆਤ ਦੇ ਵਿੱਚ ਵੀ ਕਹੀ ਹੈ ਹੁਣ ਵੀ ਇਹੀ ਗੱਲ ਕਹਿ ਰਹੀ ਹਾਂ ਕਿ ਸਾਡੀ ਤਾਂ ਇੱਕੋ ਇੱਕ ਪਾਰਟੀ ਹੈ 댓 ਇਜ਼ ਡਿਵੈਲਪਮੈਂਟ ਆਫ ਲੁਧਿਆਣਾ ਔਰ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਹਮੇਸ਼ਾ ਤਤਪਰ ਰਹਾਂਗੇ ਔਰ ਤੁਸੀਂ ਸਾਰੇ ਵੀ ਇਸ ਚੀਜ਼ ਦੇ ਗਵਾਹ ਹੋ ਕਿ ਵੀ ਲੁਧਿਆਣੇ ਦੀ ਬਿਹਤਰੀ ਵਾਸਤੇ ਹੁਣ ਤੱਕ ਵੀ ਕੰਮ ਕਰ ਰਹੇ ਔਰ ਕੋ ਵੀ ਕਰਦੇ ਰਹਾਂਗੇ ਔਰ ਮੈਂ ਜ਼ਰੂਰ ਇਹ ਤੁਹਾਡੇ ਮਾਧਿਅਮ ਰਾਹੀਂ ਸਨੇਹਾ ਜ਼ਰੂਰ ਦੇਣਾ ਚਾਹਾਂਗੀ ਵੀ ਆਪਾਂ ਪਿਛਲੀਆਂ ਜਿਹੜੀਆਂ ਹਰਕਤਾਂ ਨੇ ਉਹਨਾਂ ਨੂੰ ਛੱਡੀਏ ਲੁਧਿਆਣਾ ਸ਼ਹਿਰ ਦੀ ਡਵੈਲਪਮੈਂਟ ਆਫ ਦੀ ਗੱਲ ਕਰੀਏ ਲੋਕਾਂ ਨੇ ਬੜੀ ਮਾਨ ਦੇ ਨਾਲ ਬੜੀ ਆਸ ਦੇ ਨਾਲ ਚੁਣ ਕੇ ਇਸ ਹਾਊਸ ਦੇ ਵਿੱਚ ਤੁਹਾਨੂੰ ਸਭ ਨੂੰ ਭੇਜਿਆ ਸੋ ਆਪਾਂ ਮੁੱਦਿਆਂ ਦੀ ਗੱਲ ਕਰੀਏ ਵਧੀਆਂ ਡਵੈਲਪਮੈਂਟ ਦੀ ਗੱਲ ਕਰੀਏ ਲੇਕਿਨ ਜੋ ਇਹ ਰਾਜਨੀਤੀ ਕਰਨ ਦੇ ਚੱਕਰ ਨੇ ਜਾਂ ਆਪਣੇ ਆਪ ਨੂੰ ਹਾਈਲਾਈਟ ਕਰਾਉਣ ਦੇ ਚੱਕਰ ਨੇ ਮੈਂ ਬੇਨਤੀ ਕਰਾਂਗੀ ਕਿ ਇਸ ਚੀਜ਼ ਤੋਂ ਆਪਾਂ ਥੋੜੀ ਦੂਰੀ ਬਣਾ ਕੇ ਰੱਖੀਏ ਜੀ ਮੈਂ ਤੁਹਾਨੂੰ ਇਹ ਵੀ ਗੱਲ ਕਲੀਅਰ ਕਰ ਦਿੰਨੀ ਆ ਇਸ ਤੋਂ ਪਹਿਲਾਂ 2-3 ਦਿਨ ਪਹਿਲਾਂ ਆਲ ਪਾਰਟੀ ਮੀਟਿੰਗ ਕੀਤੀ ਗਈ ਸੀ ਬਕਾਇਦਾ ਇਸੇ ਆਫਿਸ ਦੇ ਵਿੱਚ ਬੈਠ ਕੇ ਇੱਕ ਇੱਕ ਕਲੋਜ਼ ਡੀਸੀਐਫਾ ਕਮਿਸ਼ਨਰ ਸਾਹਿਬ ਨਾਲ ਬੈਠ ਕੇ ਇੱਥੇ ਕਲੀਅਰ ਕੀ ਕੀਤਾ ਗਿਆ ਸੀ ਔਰ ਸਾਰਾ ਕੁਝ ਕਲੈਰਿਟੀ ਕਰਕੇ ਗਏ ਸੀ ਉਸ ਵੇਲੇ ਵੀ ਉਹ ਹੱਸ ਰਹੇ ਸੀ ਮਜ਼ਾਕ ਕਰ ਰਹੇ ਸੀ ਵੀ ਰੌਲਾ ਪਾਉਣਾ ਤਾਂ ਸਾਡਾ ਹੱਕ ਹੈ ਸੀ ਰੌਲਾ ਤਾਂ ਪਾਵਾਂਗੇ ਬਟ ਉਹ ਖੁਦ ਹੀ ਆਪਣੇ ਜਿਹੜੇ ਕਾਉਂਸਲਰ ਸਾਹਿਬਾਨ ਨੇ ਉਹਨਾਂ ਨੂੰ ਕੰਟਰੋਲ ਨਹੀਂ ਕਰ ਪਾਏ ਉਹਨਾਂ ਦੀ ਲੈਕ ਆਫ ਲੀਡਰਸ਼ਿਪ ਹੈ ਜਿਹਦੇ ਕਰਕੇ ਉਹ ਜਦੋਂ ਖੁਦ ਆਪ ਬੋਲਦੇ ਪਏ ਸੀ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਉਹਨਾਂ ਦੇ ਕਾਉਂਸਲਰ ਸਾਹਿਬਾਨਾਂ ਨੇ ਉਹਨਾਂ ਨੂੰ ਨਕਾਰ ਕੇ ਉੱਥੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਗਿਆ ਪੋਜੀਸ਼ਨ ਦੇ ਵੱਲੋਂ ਆਲਦਨ ਦੇ ਸਾਧਨਾਂ ਨੂੰ ਲੈ ਕੇ ਸ਼ੰਕਾ ਜ਼ਾਹਿਰ ਕੀਤੀ ਗਈ ਹੈ ਇਸ ਤੋਂ ਇਲਾਵਾ ਇੱਕ ਐਡਵਰਟਾਈਜ਼ਮੈਂਟ ਪਾਲਿਸੀ ਨੂੰ ਲੈ ਕੀ ਹੌਲੀ ਨਾਲ ਸਵਾਲ ਚੁਟੇ ਗਏ ਆ ਮੈਂ ਜ਼ਰੂਰ ਤੁਹਾਨੂੰ ਕਲੀਅਰ ਕਰਦਾ ਵੀ ਚਾਹੀ ਉਹ ਕਾਂਗਰਸ ਦੀ ਲੀਡਰਸ਼ਿਪ ਬੀਜੇਪੀ ਦੇ ਸੀ ਅਕਾਲੀ ਦਲ ਦੇ ਸੀ ਬਕਾਇਦਾ ਇੱਥੇ ਬੈਠ ਕੇ ਡੀਪ ਡਿਸਕਸ਼ਨ ਈਚ ਐਂਡ ఎవਰੀਥਿੰਗ ਨੂੰ ਲੈ ਕੇ ਹੋਈ ਹੈ ਚਾਹੇ ਉਹ ਐਡਵਰਟਾਈਜ਼ਮੈਂਟ ਦਾ ਹੀ ਮੁੱਦਾ ਸੀ ਇੱਕ ਇੱਕ ਕਲੋਜ਼ ਨੂੰ ਪੂਰਾ ਡੀਪਲੀ ਡਿਸਕਸ ਕੀਤਾ ਗਿਆ ਔਰ ਕਮਿਸ਼ਨਰ ਸਾਹਿਬ ਵੀ ਇੱਥੇ ਆਪ ਮੌਜੂਦ ਸੀ ਸੋ ਉਹਨਾਂ ਵੱਲੋਂ ਵੀ ਇੱਕ ਇੱਕ ਚੀਜ਼ ਦੀ ਕਲੈਰਿਟੀ ਦਿੱਤੀ ਗਈ ਹੈ ਹੁਣ ਇਹਨਾਂ ਨੂੰ ਹੋਰ ਤਾਂ ਕੋਈ ਕਮੀ ਲੱਭੀ ਨਹੀਂ ਦੇਖ ਰਏ ਸੇ ਵੀ ਪ੍ਰੋਪਰਲੀ ਵਰਕ ਹੋ ਰਿਹਾ ਆ ਸੋ ਇਹਨਾਂ ਨੇ ਜਸ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਇਹ ਚੱਕੀ ਕਲੈਮ ਬਈ ਮੇਰੀ ਬੇਨਤੀ ਹੈ ਜੀ 1 ਵਨ ਬਟ 1 ਪਲੀਜ਼ ਮੈਂ ਇਹ ਕਹਿੰਦਾ ਕਿ ਮਾਊਥ ਦੀ ਪਹਿਲੀ ਮੀਟਿੰਗ ਕੋਲੋਂ ਜਿਹੜਾ ਦਿਸ਼ਾ ਸੂਚਕ ਬੋਰ ਹੈਗੇ ਅੰਦਰ ਪੋਲਿਟਿਕਲ ਮੀਟਿੰਗ ਦੀ ਫੋਟਾਂ ਲੱਗਦੀਆਂ ਨੇ ਮੋਰ ਲੱਗਦੇ ਨੇ ਕਿ ਚਰਚਾ ਹੋਈ ਸੀ ਅੱਜ ਹਲਕਾ ਆਤਮਾ ਦੇ ਖਾਸ ਸਬਕ ਤੇ ਗੱਲ ਕਰਾਂਗੇ ਪੂਰੇ ਸ਼ਹਿਰ 'ਚ ਹੀ ਹੈ ਦਿਸ਼ਾ ਸੂਚਕ ਬੋਰ ਲੱਗੇ ਨੇ ਉੱਤੇ ਪੋਲਿਟਿਕਲ ਲੋਕਾਂ ਦੇ ਜਿਹੜੇ ਖਾਸ ਮੈਂ ਮੇਰੀ ਇੱਕ ਬੇਨਤੀ ਹੈ ਮੈਂ ਦਿਸ ਇਜ਼ ਦਿਸ ਇਜ਼ ਜਸਟ ਆਊਟ ਆਫ ਦ ਥਿੰਗ ਜਿਹਦੇ ਲਈ ਪੀਸੀ ਗਈ ਕੀਤੀ ਗਿਆ ਬਟ ਫਿਰ ਵੀ ਤੁਹਾਡੀ ਨੋਲੇਜ ਦੇ ਵਿੱਚ ਲਿਆ ਦਿੰਦੇ ਆ ਜਿੰਦੇ ਵੀ ਤੇ ਬਾਜ਼ਾਰੀ ਦੇ ਜਾਂ ਜਿੰਨੇ ਵੀ ਸੁਪਰੀਡੈਂਟਸ ਨੇ ਮੇਰੀ ਪਰਸਨਲ ਉਹਨਾਂ ਨਾਲ ਮੀਟਿੰਗ ਹੋਈ ਹੈ ਔਰ ਬਕਾਇਦਾ ਇਸ ਚੀਜ਼ ਦੀ ਹਿਦਾਇਤ ਦਿੱਤੀ ਗਈ ਹੈ ਕਿ ਸਾਈਨ ਬੋਰਡਸ ਨੂੰ ਕਿਤੇ ਵੀ ਲੁਕੋਇਆ ਨਹੀਂ ਜਾਏਗਾ ਅਗਰ ਕੋਈ ਵੀ ਇਸ ਤਰ੍ਹਾਂ ਦਾ ਪਬਲਿਕ ਪ੍ਰਾਪਰਟੀ ਦੇ ਉੱਤੇ ਕੋਈ ਵੀ ਐਡਵਰਟਾਈਜ਼ਮੈਂਟ ਜਾਂ ਫਿਰ ਕੋਈ ਇਸ ਤਰ੍ਹਾਂ ਦਾ ਬੋਰਡ ਲੱਗਿਆ ਤਾਂ ਉਹਨੂੰ ਰਿਮੂਵ ਕਰ ਦਿੱਤਾ ਜਾਵੇ ਔਰ ਇਹ ਸਖਤ ਹਦਾਇਤਾਂ ਇੱਥੋਂ ਆਫਿਸ ਵੱਲੋਂ ਜਾ ਚੁੱਕੀਆਂ ਨੇ ਫਿਰ ਵੀ ਜੇਕਰ ਕਿਤੇ ਕੁਝ ਰਹਿ ਗਿਆ ਜਾਂ ਕੋਈ ਦਿੱਕਤ ਆਂਦੀ ਹੈ ਤਾਂ ਤੁਸੀਂ ਪਲੀਜ਼ ਨੋਟਿਸ ਲਿਓ ਆਪਾਂ ਉਹਨੂੰ ਰਿਮੂਵ ਕਰ ਲਾਂਗੇ ਬਜਟ ਜਨਰੇਟ ਕਰਨ ਵਾਸਤੇ ਕੀ ਕੀ ਹੈ ਇਹ ਈਚ ਐਟ ਈਚ ਐਂਡ ਐਵਰੀ ਸਟੈਪ ਵੀ ਹੈਵ ਟ੍ਰਾਈ ਟੂ ਇਨਕਰੀਜ਼ ਆਰ ਇਨਕਮ ਸੋ ਬਹੁਤ ਡੀਪਲੀ ਚਾਹੇ ਉਹ ਅਸੀਂ ਜੀ ਇਸ ਚੀ ਦੀ ਗੱਲ ਕਰ ਲਈ ਪ੍ਰੋਪਰਟੀ ਟੈਕਸਿਸ ਦੀ ਗੱਲ ਕਰ ਲਈ ਬਿਲਡਿੰਗ ਦੀ ব্রাঞ্চ ਦੀ ਅਸੀਂ ਬਹੁਤ ਜ਼ਿਆਦਾ ਬੈਠ ਕੇ ਮੀਟਿੰਗ ਕੀਤੀ ਹੈ ਔਰ ਡੀਪ ਥੋਰੋ ਸਟਡੀ ਆਊਟ ਵੀ ਕੀਤੀ ਹੈ ਵੀ ਉਹਦੇ ਵਿੱਚੋਂ ਵੀ ਰੈਵਨਿਊ ਜਨਰੇਟ ਹੋ ਸਕਦਾ ਹੈ ਰੈਸਟ ਅਪਾਰਟ ਫਰਮ ਥੈਟ ਤੁਹਾਨੂੰ ਅਸੀਂ ਬਜਟ ਦੀ ਫੁੱਲ ਕਾਪੀ ਦੇ ਸਕਦੇ ਹਾਂ ਜਿਹਦੇ ਉੱਪਰ ਇੱਕ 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 ਚੀਜ਼ ਦੇ ਬਾਰੇ ਲਿਖਿਆ ਹੋਇਆ ਹੈ ਵੀ ਕਿੱਥੋਂ ਕਿੰਨਾ ਰੈਵਨਿਊ ਜਨਰੇਟ ਹੋਏਗਾ ਔਰ ਉਸ ਤੋਂ ਇਲਾਵਾ ਤੁਹਾਡੇ ਸਾਥ ਦੇ ਨਾਲ ਲੁਧਿਆਣਾ ਵਾਸੀਆਂ ਦੇ ਸਾਥ ਦੇ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜੋ ਇਹ ਮੈਜਰਸ ਅਸੀਂ ਸਥਾਪਿਤ ਕੀਤੇ ਨੇ ਪਿਛਲੀਆਂ ਸਰਕਾਰਾਂ ਦਾ ਕਹਿਣਾ ਹੁੰਦਾ ਸੀ ਵੀ ਜੀ ਅਸੀਂ ਘਾਟੇ ਚਾ ਖਾਲੀ ਆ ਅਸੀਂ ਖਾਲੀ ਆ ਮੈਂ ਤੁਹਾਨੂੰ ਆਸ਼ਵਾਸਨ ਦਵਾਣੀਆਂ ਕਿ ਇਸ ਕਾਰਜਕਾਲ ਦੇ ਵਿੱਚ ਕਦੇ ਤੁਹਾਨੂੰ ਇਹ ਨਹੀਂ ਕਿਹਾ ਜਾਏਗਾ ਕਿ ਵੀ ਕੰਮ ਨਹੀਂ ਹੋ ਸਕਦੇ ਜਾਂ ਕਿਸੇ ਵੀ ਚੀਜ਼ ਦੀ ਕਮੀ ਹੈ ਅਸੀਂ ਪੂਰੀ ਡਟ ਕੇ ਹਰ ਵੇਲੇ ਮੈਦਾਨ ਚ ਖੜੇ ਰਵਾਂਗੇ ਔਰ ਜੋ ਪਰਮਾਤਮਾ ਕਰੇ ਜੋ ਅਸੀਂ ਮਈਅਰਸ ਇਨਕਮ ਦੇ ਸੈੱਟ ਕੀਤੇ ਅਸੀਂ ਇਹਨਾਂ ਨੂੰ ਕ੍ਰਾਸ ਕਰਕੇ ਇਸ ਤੋਂ ਵੀ ਵੱਧ ਜਿਹੜੀ ਇਨਕਮ ਹੈ ਬਿਲਕੁਲ ਔਨੈਸਟੀ ਦੇ ਨਾਲ ਜਨਰੇਟ ਕਰ ਸਕਦੇ ਹਾਂ 40 ਪਰਬਲ ਲੈ ਕੇ ਇਸ਼ੂ ਹੋ ਗਿਆ ਉੱਥੇ ਲਗਾਤਾਰ ਦੇਖਿਆ ਜਾ ਰਿਹਾ ਕਿ ਪੀਰ ਪਾਣ ਵਾਲੇ ਲੱਗਦੇ ਨੇ ਉੱਥੇ ਜਿੰਨੀਆਂ ਵੀ ਜੜੀਆਂ ਫੜੀਆਂ ਲੱਗਦੀਆਂ ਨੇ ਉਹ ਕਿਤਨਾ ਕਿਤੇ ਪੈਸੇ ਦੇ ਕੇ ਜਾਂ ਕੁਝ ਕਿਸੇ ਤਰੀਕੇ ਨਾਲ ਉੱਥੇ ਲੱਗ ਜਾਂਦੇ ਨੇ ਲੇਕਿਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਗਈ ਮੈਂ ਇਸ ਚੀਜ਼ ਨੂੰ ਤੁਹਾਨੂੰ ਕਲੀਅਰ ਕਰਦਾ ਜੀ ਮਤਲਬ ਟ੍ਰਾਈਂਗ ਅ ਲੋਟ ਬਹੁਤ ਕੁਝ ਹੈ ਮਨ ਦੇ ਵਿੱਚ ਔਰ ਬਹੁਤ ਕੁਝ ਸਾਈਡ ਬਾਈ ਸਾਈਡ ਕਰ ਵੀ ਰਿਹਾ ਇਹ ਮੈਂ ਨਹੀਂ ਕਹਿ ਰਹੀ ਤੁਹਾਡੇ ਚੋਂ ਭਰਾਈ ਆ ਕੇ ਕਹਿੰਦੇ ਨੇ ਤੁਹਾਡੇ ਚ ਬਹੁਤ ਸਾਰੇ ਵੀਰ ਐਸੇ ਨੇ ਜਿਹੜੇ ਆਪ ਆਕੇ ਇਸ ਗੱਲ ਨੂੰ ਕਹਿੰਦੇ ਨੇ ਹਮੇਂ ਭਰਦੇ ਨੇ ਕਿ ਅਸੀਂ ਬਹੁਤ ਕੁਝ ਕਰ ਰਹੇ ਆ ਬਟ ਸਮਾਂ ਲੱਗੇਗਾ ਜੇ 74 ਸਾਲ ਦਾ ਕੋਈ ਸਿਸਟਮ ਵਿਗੜਿਆ ਹੈ ਇਹ ਸਵਾਲ ਸ਼ਾਇਦ ਉਸ ਵੇਲੇ ਵੱਧ ਕੀਤੇ ਜਾਣੇ ਚਾਹੀਦੇ ਸੀ ਜਦੋਂ ਇਹਨਾਂ ਦੀ ਸ਼ੁਰੂਆਤ ਹੋਈ ਸੀ ਕਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਦੇ ਵਿੱਚੋਂ ਇੱਕ ਤੋਂ ਲੈ ਕੇ ਹਜ਼ਾਰ ਹਜ਼ਾਰ ਤੋਂ ਲੈ ਕੇ 10000 ਦੀ ਜਿਹੜੀ ਰੇੜੀਆਂ ਦੀ ਗਿਣਤੀ ਆ ਉਹ ਸ਼ਹਿਰ ਦੇ ਵਿੱਚ ਵੱਧ ਗਈ ਓਬਵੀਅਸ ਹੈ ਕਿਸੇ ਨੇ ਆਪਣਾ ਕੰਮ ਨਹੀਂ ਕੀਤਾ ਪਲੀਜ਼ ਲੈਟ ਮੀ ਕੰਪਲੀਟ ਲੈਟ ਮੀ ਕੰਪਲੀਟ ਉਸ ਤੋਂ ਬਾਅਦ ਅਸੀਂ ਇਸ ਦੇ ਨਾਲ ਐਸੀ ਚੀਜ਼ ਦਾ ਸਾਹਮਣਾ ਕਰਦੇ ਹੋਏ ਵੀ ਆਰ ਗੋਇੰਗ ਟੂ ਹੈਵ ਗੁੱਡ ਵਨ ਵੈਂਡਿੰਗ ਜ਼ੋਨਸ ਜਿਸ ਦਾ ਚੌੜੇ ਬਾਜ਼ਾਰ ਦੇ ਵਿੱਚ ਅਸੀਂ ਇੱਕ ਰਫ ਤੌਰ ਦੇ ਉੱਤੇ ਉਹ ਦਿੱਕਤ ਆ ਰਹੀ ਸੀ ਸੋ ਵੀ ਹੈਵ ਪ੍ਰੋਵਾਈਡਡ ਥੈਮ ਅ ਪ੍ਰੋਪਰ ਪਲੇਸ ਜਿੱਥੇ ਉਹ ਮਿਲ ਕੇ ਇੱਕ ਸਾਈਡ ਦੇ ਉੱਪਰ ਆਪਣਾ ਕੰਮ ਕਰ ਰਹੇ ਨੇ ਜਿਦੇ ਨਾਲ ਨਾਤਾ ਐਂਕਰੋਚਮੈਂਟ ਹੋਏਗੀ ਐਂਡ ਇਟ ਵਿਲ ਬੀ ਲੀਗਲ ਆਲਸੋ ਬਹੁਤ ਕੁਝ ਐਸਾ ਕਰਨ ਜਾ ਰਹੇ ਆ ਰਜਿਸਟ੍ਰੇਸ਼ਨ ਆਫ ਪ੍ਰੋਪਰ ਵੈਂਡਰਸ ਵੈਂਡਿੰਗ ਜ਼ੋਨਸ ਐਂਡ एवरीथिंग ਮਤਲਬ ਬਹੁਤ ਕੁਝ ਐਸਾ ਰਹੇਗਾ ਵਿਚ ਵੀਲ ਟ੍ਰਾਈ ਆਊਟ ਕਿ ਪਬਲਿਕ ਵਾਸਤੇ ਕੰਮ ਕਰੀਏ ਲੁਧਿਆਣਾ ਸ਼ਹਿਰ ਦੇ ਵਾਸੀਆਂ ਲਈ ਚੰਗਾ ਕੰਮ ਕਰਕੇ ਆ ਸਕੀ ਹੈ اور ਮੈਂ ਬੇਨਤੀ ਕਰਾਂਗੀ ਕਿ ਸਵਾਲ ਦੇ ਨਾਲ ਨਾਲ ਜੇ ਤੁਹਾਡੇ ਕੋਲ ਸੁਜੈਸ਼ਨਸ ਨੇ ਪਲੀਜ਼ ਤੁਸੀਂ ਅੱਗੇ ਆ ਕੇ ਉਹਨਾਂ ਸੁਜੈਸ਼ਨਸ ਨੂੰ ਦੋ ਲੈਟ ਅਸ ਵਰਕ ਲਾਈਕ ਅ ਫੈਮਿਲੀ ਇੱਕ ਪਰਿਵਾਰ ਦੀ ਤਰ੍ਹਾਂ ਰਲ ਕੇ ਸਿਰਫ ਆਪਣੀ ਪਪੂਲੈਰਿਟੀ ਵਧਾਉਣ ਦੇ ਨਾਲੋਂ ਆਪਾਂ ਰਿਐਲਿਟੀ ਦੇ ਵਿੱਚ ਗਰਾਊਂਡ ਤੇ ਆ ਕੇ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਲੁਧਿਆਣੇ ਸ਼ਹਿਰ ਦਾ ਵਿਕਾਸ ਕਰੀਏ ਮੈਂ ਤੁਸੀਂ ਗੱਲ ਕਰਦੇ ਹੋ ਉਹ ਜਿਸੇ ਚੈਰੀ ਕੋਰਟ ਨੂੰ ਜਾ ਕੇ ਇਸ਼ੂ ਉੱਠਿਆ ਸੀਗਾ ਜਿਹੜਾ ਜਵਾਬ ਨਹੀਂ ਮਿਲ ਪਾਇਆ ਤੇ ਇੱਥੇ ਕਰ ਸਕਦੇ ਸੀ ਜੀ ਬਿਲਕੁਲ ਇਸ ਦੇ ਉੱਪਰ ਪਹਿਲਾਂ ਚਰਚਾ ਹੋਈ ਸੀ ਕਿ ਦਿਸ ਇਜ਼ ਨਾਟ ਓਨਲੀ ਅਬਾਊਟ ਬਾਇੰਗ ਨਿਊ ਸਟਰੀਟ ਲਾਈਟਸ ਲੁਧਿਆਣਾ ਸ਼ਹਿਰ ਬਹੁਤ ਵਿਕਸਿਤ ਹੋ ਰਿਹਾ ਹੈ ਔਰ ਡੇ ਬਾਏ ਡੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੇ ਵੱਡੇ ਔਰ ਪੌਸ਼ ਏਰੀਆਜ਼ ਨੇ ਜਿਹੜੇ ਲੁਧਿਆਣੇ ਦੀ ਹਦੂਦ ਦੇ ਅੰਦਰ ਐਂਟਰ ਹੋ ਰਏ ਨੇ ਔਰ ਅਸੀਂ ਹਰ ਇੱਕ ਏਰੀਆ ਨੂੰ ਡਵੈਲਪ ਕਰਕੇ ਦੇਣਾ ਕੋਈ ਨਹੀਂ ਅ ਇਸ ਨੂੰ ਧਿਆਨ ਰੱਖਦਾ ਵੀ ਜੇ ਅਸੀਂ ਕੁਝ ਬਣਾ ਲਿਆ ਤਾਂ ਉਹ ਸਾਡੀ ਉਹ ਸਾਰਾ ਕੁਝ ਠਿਕਰਾ ਕਿਤੇ ਤੇ ਸਿਰ ਤੇ ਫੋੜਿਆ ਜਾਂਦਾ ਹੈ ਜਾਂ ਤਾਂ ਸਰਕਾਰ ਦੇ ਉਤੇ ਜਾਂ ਇਹ ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ ਸੋ ਉਸ ਪੁਆਇੰਟ ਆਫ View ਨੂੰ ਧਿਆਨ ਚ ਰੱਖਦੇ ਹੋਏ ਇਹ ਬਜਟ ਇੱਥੇ ਰੱਖਿਆ ਗਿਆ ਬਜਟ ਤਾਂ ਰੱਖਿਆ ਗਿਆ ਕਿ ਕੱਲੋਂ ਕੋਈ ਵੀ ਕਿਸੇ ਅਗਰ ਅਸੀਂ ਘੱਟ ਬਜਟ ਰੱਖ ਲੈਨੇ ਆ ਜਾਂ ਕੁਝ ਵੀ ਦਿੱਕਤ ਬਾਦ ਦੇ ਵਿੱਚ ਆਂਦੀ ਹੈ ਤਾਂ ਉਹਨੂੰ ਨਿਕਾਲ ਪਾਣਾ ਬਹੁਤ ਦਿੱਕਤ ਹੋ ਜਾਂਦਾ ਸੋ ਸਾਡੇ ਕੋਲ ਵਧੀ ਦਾ ਇਲਾਜ ਤਾਂ ਹੈਗਾ ਆ ਪਰ ਘੱਟੀ ਦਾ ਇਲਾਜ ਨਹੀਂ ਹੈਗਾ ਸੋ ਦੈਟ ਵਾਸ ਦ ਰੀਜ਼ਨ ਇੱਕ ਇੱਕ ਚੀਜ਼ ਇੱਕ ਇੱਕ ਕਲੋਜ਼ ਇਹ ਜਿਹੜੇ 40 ਕਰੋੜ ਵਾਲਾ ਆਲਰੇਡੀ ਪਹਿਲਾਂ ਕਲੀਅਰ ਕਰ ਦਿੱਤਾ ਗਿਆ ਸੀ ਔਰ ਤਾਂ ਹੀ ਸ਼ਾਇਦ ਮੈਂ ਇਸ ਵੇਲੇ ਤੁਹਾਨੂੰ ਇਨੀ ਕਲੈਰਿਟੀ ਨਾਲ ਅਨਸਰ ਦੇ ਰਹੀ ਹੂ ਬਿਕੋਜ਼ ਵੀ ਆਲਰੇਡੀ ਹੈਡ ਅ ਡਿਸਕਸ਼ਨ ਅਬਾਊਟ ਇਟ ਐਂਡ ਮੋਰਓਵਰ ਲੁਧਿਆਣਾ ਸ਼ਹਿਰ ਦੇ ਵਿੱਚ ਜਿੰਨੀ ਸਟਰੀਟ ਲਾਈਟ ਲੱਗੀ ਹੈ ਤੁਹਾਡੇ ਤੁਹਾਡੇ ਧਿਆਨ ਚ ਲਿਆ ਦਿੱਤੀ ਜਾਵੇ ਕਿ ਡੇਲੀ ਉਹਦੀ ਮੇਨਟੇਨੈਂਸ ਚੱਲ ਰਹੀ ਹੈ ਡੇਲੀ ਕਿਤੇ ਕੋਈ ਸਟਰੀਟ ਲਾਈਟ ਖਰਾਬ ਹੋ ਜਾਂਦੀ ਹੈ ਕਿਤੇ ਕੋਈ ਰਿਮੂਵ ਹੋ ਜਾਂਦੀ ਹੈ ਸੋ ਉਹਨਾਂ ਦੀ ਰਿਪਲੇਸਮੈਂਟ ਵਾਸਤੇ ਵੀ ਨੀਡ ਅ ਲੋਟ ਆਫ ਫੰਡਸ ਐਂਡ ਅਨਵਲ ਸਮੇਂ ਦੇ ਵਿੱਚ ਜਿਹੜੀ ਸਟਰੀਟ ਲਾਈਟਾਂ ਦੀ ਬੇਸਿਕਲੀ ਤੁਸੀਂ ਗੱਲ ਕੀਤੀ ਲੁਧਿਆਣਾ ਸ਼ਹਿਰ ਨੂੰ ਸੀ ਜਗਮਗਾਉਂਦਾ ਦੇਖਣਾ ਚਾਹੀਦਾ ਪਰ ਮੈਂ ਸਵਾਲ ਪੁੱਛਿਆ ਕਿ ਸਾਨੂੰ ਸਟਰੀਟ ਲਾਈਟਾਂ ਦਿੱਤੀਆਂ ਜਾ ਰਹੀਆਂ ਜਿਹੜੇ ਹੋਣਗੇ ਆਰੇ ਵਿੱਚ ਕੈਂਡੀਡੇਟਸ ਨੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਮੈਂ ਤੁਹਾਨੂੰ ਮੇਰੇ ਕੋਲ ਫੋਟੋਕਾਪੀ ਵੀ ਸੀ ਤੁਸੀਂ ਇੱਕ ਇੱਕ ਕਾਉਂਸਲਰ ਨੂੰ ਇੱਕ ਜਰਾ ਜਵਾਬ ਲੈ ਕੇ ਦੇਖਣਾ ਉਹਨਾਂ ਤੋਂ ਕਿ ਜਦੋਂ ਵੀ ਉਹਨਾਂ ਦੀ ਕਿਸੇ ਚੀਜ਼ ਨੂੰ ਲੈ ਕੇ ਡਿਮਾਂਡ ਕੀਤੀ ਜਾਂਦੀ ਹੈ ਤਾਂ that work is <muchas> done on priority basis ਇਸ ਚੀਜ਼ ਨੂੰ ਬਿਲਕੁਲ ਨਹੀਂ ਦੇਖਿਆ ਜਾਂਦਾ ਕਿ ਵੀ ਇਹ ਕਿਸ ਪਾਰਟੀ ਤੋਂ ਬਿਲੋਂਗ ਕਰਦੇ ਹੈ ਕਿਸ ਤੋਂ ਨਹੀਂ ਮੇਰੇ ਨਾਲ ਕੋਈ ਐਕਸ ਕਾਉਂਸਲਰ ਸੀਗੇ ਦੂਸਰੀ ਪਾਰਟੀ ਤੇ ਤੇ ਉਹ ਆਈ ਮੈਂ ਨਾ ਆਪਣਾ ਥੋੜਾ ਵੇਰਵਾ ਸ਼ੇਅਰ ਕਰ ਰਹੀ ਸੀ ਵੀ ਕਦੇ ਹੋਇਆ ਹੀ ਨਹੀਂ ਵੀ ਸਾਡਾ ਕੰਮ ਕਦੇ ਓਪੋਜੀਸ਼ਨ ਵਾਲਿਆਂ ਨੇ ਕੀਤਾ ਹੋਵੇ ਤੇ ਮੈਂ ਅਸੀਂ ਪਹਿਲੀ ਵਾਰ ਦੇਖਿਆ ਵੀ ਤੁਹਾਡੇ ਕੋਲ ਕੋਈ ਵੀ ਕਿਸੇ ਤਰੀਕੇ ਦਾ ਕੰਮ ਲੈ ਕੇ ਆਂਦਾ ਓਪੋਜੀਸ਼ਨ ਉਹ ਤੁਸੀਂ ਬਹੁਤ ਜਲਦੀ ਸਾਈਨ ਕਰਕੇ ਉਹਨੂੰ ਵਾਈਂਡ ਅਪ ਕਰ ਦਿਓ ਬਿਕੋਜ਼ ਆਈ ਥਿੰਕ ਕਿ ਅਸੀਂ ਸਾਰੇ ਕਲੀਗਜ਼ ਆ ਐਂਡ ਵੀ ਹੈਵ ਟੂ ਵਰਕ ਫਾਰ ਦਾ ਡਿਵੈਲਪਮੈਂਟ ਆਫ ਲੁਧਿਆਣਾ ਬਾਕੀ ਮੈਂ ਉਹੀ ਸੇਮ ਗੱਲ ਕਰਾਂਗੀ ਕਿ ਅਗਰ ਆਪਾਂ ਅਲੀਗੇਸ਼ਨਸ ਦੀ ਗੱਲ ਕਰੀਏ ਤੇ ਇਹ ਮੁੱਕਣੇ ਨਹੀਂ ਹੈ ਇਹ ਰਵਾਇਤ ਇਹਨਾਂ ਨੇ ਚਲਾਈ ਹੋਈ ਹੈ ਸੋ ਇਹਨਾਂ ਨੂੰ ਬਦਲਣ ਦੇ ਵਿੱਚ ਥੋੜਾ ਸਮਾਂ ਲੱਗੇਗਾ ਮਾਨਸਿਕ ਤੌਰ ਤੇ ਇਹਨਾਂ ਨੂੰ ਵੀ ਸਮਝਣਾ ਪਏਗਾ ਵੀ ਸਾਨੂੰ ਲੁਧਿਆਣਾ ਵਾਸੀ ਬਹੁਤ ਸਮਝਦਾਰ ਹੋ ਗਏ ਨੇ ਉਹ ਇਹ ਹਾਲਾ ਲਾਲਾ ਜਾਂ ਇਹ ਰੋਲੇ ਰੱਪੇ ਨੂੰ ਚੰਗਾ ਨਹੀਂ ਸਮਝਦੇ ਬੈਠ ਕੇ ਮੁੱਦਿਆਂ ਦੀ ਗੱਲ ਕੀਤੀ ਜਾਵੇ ਜਿਸ ਦਾ ਪਹਿਲੇ ਬੁਲਾ ਰਹੇ ਤੇ ਬਹੁਤ ਵਧੀਆ ਬੋਲੇ ਔਰ ਜੋ ਉਹਨਾਂ ਨੇ ਬੋਲੇ ਉਹਦਾ ਅਨਸਰ ਦਿੱਤਾ ਗਿਆ ਲੇਕਿਨ ਜਦੋਂ ਸੈਕਿੰਡ ਮੌਕਾ ਮਿਲਿਆ ਤਾਂ ਉਹ ਖੁਦ ਹੀ ਨਹੀਂ ਜਵਾਬ ਦੇ ਪਾਏ ਸੋ ਦੈਟ ਵਾਸ ਦੇਅਰ ਪ੍ਰੋਬਲਮ ਉਹਨਾਂ ਦੀ ਉਹਨਾਂ ਦੀ ਦਿੱਕਤ ਕਰਕੇ ਉਹਨਾਂ ਦੀ ਕਮੀ ਕਰਕੇ ਸ਼ਾਇਦ ਉੱਥੇ ਇਹ ਦਿੱਕਤ ਆਈ ਬਕਾਇਦਾ ਇਸ ਤੋਂ ਇਲਾਵਾ ਆਪਣੇ ਪਾਰਟੀ ਦੇ ਮੈਂਬਰਸ ਦੇ ਨਾਲ ਉਹ ਲੀਡਰ ਆਫ ਆਪੋਜੀਸ਼ਨ ਦੇ ਨਾਲ ਬਜਟ ਜਿਹੜਾ ਇਹ ਬਹੁਤ ਦਿਨ ਪਹਿਲਾਂ ਦੇ ਦਿੱਤਾ ਗਿਆ ਸੀ ਈਚ ਐਂਡ ਐਵਰੀ ਕਲੋਜ਼ ਹੈਜ਼ ਬੀਨ ਡਿਸਕਸ ਔਰ ਲੁਧਿਆਣਾ ਦੀ ਬਿਹਤਰੀ ਵਾਸਤੇ ਉਮੀਦ ਕਰਦੇ ਆ ਇਹ ਬਜਟ ਬਹੁਤ ਫਰੂਟਫੁਲ ਪ੍ਰੂਵ ਹੋਵੇਗਾ ਧੰਨਵਾਦ ਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਸਾਰੇ ਸਰੋਤਿਆਂ ਨੂੰ ਪਹਿਲਾਂ ਤਾਂ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗੀ ਕਿ ਅੱਜ 7ਵੇਂ ਹਾਊਸ ਦੀ ਪਹਿਲੀ ਜਿਹੜੀ ਮੀਟਿੰਗ ਹੈ ਉਹ ਕੀਤੀ ਗਈ ਸੀ ਜਿਸ ਦਾ ਮੁੱਖ ਟੀਚਾ ਬਜਟ ਨੂੰ ਲੈ ਕੇ ਰੱਖਿਆ ਗਿਆ ਸੀ ਔਰ ਸ਼ਹਿਰ ਦੇ ਬਹੁ ਪੱਖੀ ਵਿਕਾਸ ਵਾਸਤੇ ਜੋ ਬਜਟ ਰੈਡੀ ਕੀਤਾ ਗਿਆ ਸੀ ਸੋ ਪੇਸ਼ ਕੀਤਾ ਗਿਆ ਔਰ ਉਮੀਦ ਕਰਦੇ ਆ ਕਿ ਇਸ ਬਜਟ ਰਾਹੀਂ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਵੱੱਟ ਚੱਤੀ ਕੰਮ ਕਰ ਸਕਦਾ ਹੈ। ਕਿ ਕਿੰਨੇ ਲੱਖ ਦਾ ਜਿਹੜਾ ਪਾਸ ਕੀਤਾ ਗਿਆ? ਅ ਅਪ੍ਰੋਕਸੀਮੇਟਲੀ 1100 ਕਰੋੜ ਦਾ ਜਿਹੜਾ ਇਹ ਬਜਟ ਪਾਸ ਆਊਟ ਕੀਤਾ ਗਿਆ ਜਿਸ ਦੇ ਚੋਂ 400 ਕਰੋੜ ਦੇ ਕਰੀਬ ਕਰੀਬ ਲੁਧਿਆਣੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਰਿਜ਼ਰਵ ਕੀਤਾ ਗਿਆ ਹੈ। ਇਹ ਹੋਰ ਵੀ ਤੇ ਇਸ ਦੇ ਅਗੇ ਕਈ ਕੰਗਰੈਸ ਪ੍ਰੋਜੈਕਟ ਹਨ ਆਮ ਤੌਰ ਤੇ ਔਰ ਮੈਂ ਜਰੂਰ ਕਹਾਂਗੀ ਮੇਰੇ ਨਾਲ ਵਾਦ ਕੇ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਸਮਿਆਂ ਦੇ ਵਿੱਚ ਇਹ ਸਭ ਕੀ ਕਰਦੇ ਰਹੇ ਨੇ ਯਾ ਤਾਂ ਕਿਸੇ ਵਿਕਾਸ ਦੇ ਮੁੱਦੇ ਤੇ ਗੱਲ ਕਰਦੇ ਫਿਰ ਤਾਂ ਆਪਾਂ ਮੰਨਦੇ ਵੀ ਸਿਰਫ ਆਪਣੀ ਫੋਟੋ ਕਰਵਾਉਣ ਦੇ ਚੱਕਰ ਦੇ ਵਿੱਚ ਜੋ ਇਹਨਾਂ ਨੇ ਰੌਲਾ ਪਾਇਆ ਔਰ ਤੁਸੀਂ ਇੱਕ ਗੱਲ ਸ਼ਾਇਦ ਉੱਥੇ ਨੋਟਿਸ ਕੀਤੀ ਹੋਗੀ ਜਿਹਨੂੰ ਇਹਨਾਂ ਨੇ ਆਪਣੇ ਵੱਲੋਂ ਲੀਡਰ ਆਫ ਓਪੋਜੀਸ਼ਨ ਮੰਨਿਆ ਆ ਉਹ ਉਹ ਜਦੋਂ ਬੋਲ ਰਹੇ ਸੀ ਤਾਂ ਉਹ ਆਪਣੇ ਕਾਉਂਸਲਰੀ ਉਹਨਾਂ ਤੋਂ ਕੰਟਰੋਲ ਨਹੀਂ ਹੋ ਪਾਇਆ ਔਰ ਉਹਨਾਂ ਦੇ ਕਾਉਂਸਲਰਾਂ ਨੇ ਉੱਥੇ ਹੰਗਾਮਾ ਸ਼ੁਰੂ ਕੀਤਾ ਸੋ ਸਾਡੇ ਵੱਲੋਂ ਤਾਂ ਬਿਲਕੁਲ ਮੈਂ ਇੱਕੋ ਹੀ ਗੱਲ ਸ਼ੁਰੂਆਤ ਦੇ ਵਿੱਚ ਵੀ ਕਹੀ ਹੈ ਹੁਣ ਵੀ ਇਹੀ ਗੱਲ ਕਹਿ ਰਹੀ ਹਾਂ ਕਿ ਸਾਡੀ ਤਾਂ ਇੱਕੋ ਇੱਕ ਪਾਰਟੀ ਹੈ ਦੈਟ ਇਜ਼ ਡਿਵੈਲਪਮੈਂਟ ਆਫ ਲੁਧਿਆਣਾ ਔਰ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਹਮੇਸ਼ਾ ਤਤਪਰ ਰਹਾਂਗੇ ਔਰ ਤੁਸੀਂ ਸਾਰੇ ਵੀ ਇਸ ਚੀਜ਼ ਦੇ ਗਵਾਹ ਹੋ ਕਿ ਵੀ ਲੁਧਿਆਣੇ ਦੀ ਬਿਹਤਰੀ ਵਾਸਤੇ ਹੁਣ ਤੱਕ ਵੀ ਕੰਮ ਕਰ ਰਹੇ ਔਰ ਕੋ ਵੀ ਕਰਦੇ ਰਹਾਂਗੇ ਔਰ ਮੈਂ ਜ਼ਰੂਰ ਏ ਤੁਹਾਡੇ ਮਾਧਿਅਮ ਰਾਹੀਂ ਸਨੇਹਾ ਜ਼ਰੂਰ ਦੇਣਾ ਚਾਹਾਂਗੀ ਵੀ ਆਪਾਂ ਪਿਛਲੀਆਂ ਜਿਹੜੀਆਂ ਹਰਕਤਾਂ ਨੇ ਉਹਨਾਂ ਨੂੰ ਛੱਡੀਏ ਲੁਧਿਆਣਾ ਸ਼ਹਿਰ ਦੀ ਡਵੈਲਪਮੈਂਟ ਉਹਦੀ ਗੱਲ ਕਰੀਏ ਲੋਕਾਂ ਨੇ ਬੜੀ ਮਾਨ ਦੇ ਨਾਲ ਬੜੀ ਆਸ ਦੇ ਨਾਲ ਚੁਣ ਕੇ ਇਸ ਹਾਊਸ ਦੇ ਵਿੱਚ ਤੁਹਾਨੂੰ ਸਭ ਨੂੰ ਭੇਜਿਆ ਹੈ ਸੋ ਆਪਾਂ ਮੁੱਦਿਆਂ ਦੀ ਗੱਲ ਕਰੀਏ ਵਧੀਆਂ ਡਵੈਲਪਮੈਂਟ ਦੀ ਗੱਲ ਕਰੀਏ ਲੇਕਿਨ ਜੋ ਇਹ ਰਾਜਨੀਤੀ ਕਰਨ ਦੇ ਚੱਕਰ ਨੇ ਜਾਂ ਆਪਣੇ ਆਪ ਨੂੰ ਹਾਈਲਾਈਟ ਕਰਾਉਣ ਦੇ ਚੱਕਰ ਨੇ ਮੈਂ ਬੀਨਕੀ ਕਰਾਂਗੀ ਕਿ ਇਸ ਚੀਜ਼ ਤੋਂ ਆਪਾਂ ਥੋੜੀ ਦੂਰੀ ਬਣਾ ਕੇ ਰੱਖੀਏ ਜੀ ਮੈਂ ਤੁਹਾਨੂੰ ਇਹ ਵੀ ਗੱਲ ਕਲੀਅਰ ਕਰ ਦਿੰਨੀ ਆ ਇਸ ਤੋਂ ਪਹਿਲਾਂ 2-3 ਤਿੰਨ ਦਿਨ ਪਹਿਲਾਂ ਆਲ ਪਾਰਟੀ ਮੀਟਿੰਗ ਕੀਤੀ ਗਈ ਸੀ ਬਕਾਇਦਾ ਇਸੇ ਆਫਿਸ ਦੇ ਵਿੱਚ ਬੈਠ ਕੇ ਇੱਕ ਇੱਕ ਕਲੋਜ਼ ਡੀਸੀਐਫਾ ਕਮਿਸ਼ਨਰ ਸਾਹਿਬ ਨਾਲ ਬੈਠ ਕੇ ਇੱਥੇ ਕਲੀਅਰ ਕੀਤਾ ਗਿਆ ਸੀ ਔਰ ਸਾਰਾ ਕੁਝ ਕਲੈਰਿਟੀ ਕਰਕੇ ਗਈ ਸੀ ਉਸ ਵੇਲੇ